ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਅੱਜ ਦੋਸਤੋ ਜਿਹੜੀ ਆਪਾਂ ਵੀਡੀਓ ਕਵਰ ਕਰਨ ਲੱਗੇ ਆ, ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਹੈ ਦੋਸਤੋ ਵੀਰ ਪਲਵਿੰਦਰ ਸਿੰਘ। ਤਿੰਨ ਗਾਵਾਂ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਹੋਣਗੀਆਂ, ਤਿੰਨੇ ਗਾਵਾਂ ਜਿਹੜੀਆਂ ਗੱਭਣ ਆ ਤੇ ਇਹਨਾਂ ਤੋਂ ਬਿਨਾਂ ਦੋਸਤੋ ਦੋ ਮੱਝਾਂ ਹੋਣਗੀਆਂ, ਇੱਕ ਮੱਝ ਤੋਕੜ ਆ ਤੇ ਇੱਕ ਬਿਲਕੁਲ ਜਿਹੜੀ ਤਾਜ਼ੀ ਸੂਈ ਆ। ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਆਪਣੇ ਨਾਲ ਗੱਲਬਾਤ ਕਰਨ ਆ ਰਹੇ ਆ ਵੀਰ ਪਲਵਿੰਦਰ ਸਿੰਘ। ਕਰਦੇ ਆ ਦੋਸਤੋ ਗੱਲਬਾਤ, ਪੁੱਛਦੇ ਆ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਚੜ੍ਹਦੀ ਕਲਾ ਜੀ ਮਹਾਰਾਜ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਮਹਾਰਾਜ ਦੀ ਕਿਰਪਾ ਜੀ, ਬਹੁਤ ਵਧੀਆ।
ਆਪਣਾ ਵੀਰ ਜੀ ਐਡਰੈਸ ਬੋਲ ਦਈਏ ਇੱਕ ਵਾਰੀ।
ਐਡਰੈਸ ਜੀ ਪਿੰਡ ਸਰਾਲੀ ਮੰਡਾ।
ਹਾਂਜੀ।
ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਪੱਟੀ।
ਪੱਟੀ, ਹਾਂਜੀ।
ਪਿੰਡ ਸਰਾਲੀ ਮੰਡਾ।
ਪਿੰਡ ਸਰਾਲੀ ਮੰਡਾ।
ਹਾਂਜੀ।
ਵੀਰ ਜੀ, ਨਾਮ ਤੇ ਫੋਨ ਨੰਬਰ ਦੱਸ ਦਿਓ।
ਨਾਮ ਮੇਰਾ ਪਲਵਿੰਦਰ ਸਿੰਘ ਜੀ।
ਹਾਂਜੀ।
ਫੋਨ ਨੰਬਰ ਹੈਗਾ 76968 68905।
ਹਾਂਜੀ। ਇਸੇ ਨੰਬਰ ਤੇ WhatsApp ਚੱਲਦੀ?
ਇਸੇ ਤੇ WhatsApp ਚੱਲਦਾ ਜੀ।
ਠੀਕ ਹੈ ਜੀ। ਅੱਛਾ ਵੀਰ ਜੀ, ਅੱਜ ਆਪਣੇ ਕੋਲ ਜਿਹੜੇ ਪਸ਼ੂ ਆ, ਤਿੰਨ ਗਾਵਾਂ ਗੱਭਣ ਤੇ ਦੋ ਮੱਝਾਂ ਜਿਹੜੀਆਂ ਸੂਈਆਂ।
ਹਾਂਜੀ, ਆਹ ਤਿੰਨੋਂ ਗੱਭਣਾਂ, ਦੋ ਜਰਸੀਆਂ ਵਾ।
ਠੀਕ ਹੈ ਜੀ।
ਆਹ ਸਾਹੀਵਾਲ ਆ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰੀਏ ਇਸ ਗਾਂ ਤੋਂ ਪਹਿਲਾਂ, ਕੀ ਡਿਟੇਲ ਹੈ, ਕਿੰਨਵਾਂ ਸੂਆ ਸੂਣੀ ਹੈ ਜੀ?
ਇਹ ਸ਼ਾਹ ਜੀ ਸੂਆ ਤਾਂ ਦੂਜਾ ਸੂਣੀ ਆ।
ਹਾਂਜੀ।
ਦਿਨ 10 ਤੋਂ 12 ਦਿਨ ਬੈੜ ਖੜਦੀ ਆ।
10 ਤੋਂ 12 ਦਿਨ ਖੜੂਗੀ ਜੀ, ਹੈ ਨਾ?
ਹਾਂਜੀ। ਤੇ ਮੇਨ ਗੱਲ ਆ ਵੀ ਯਾਨੀ ਇਹ ਠੰਡੀ ਧੀਰੀ ਆ।
ਠੀਕ ਹੈ ਜੀ।
ਇਧਰ ਵੇਖੋ ਜੀ।
ਲਓ ਜੀ, ਸੀਲ ਲੱਗ ਗਿਆ ਦੋਸਤੋ।
ਲਓ ਪੁੱਤ।
ਪੱਠੇ ਖਾਂਦੀ ਇਸ ਕਰਕੇ ਥੋੜਾ ਜਿਹਾ ਕਰਦੀ ਹੈ। ਬਾਕੀ ਦੋਸਤੋ ਲਓ ਕਰੋ ਗੱਲ ਜੀ, ਐ ਸੀਲ ਲੱਗ ਗਿਆ ਪੂਰੀ ਜੀ। ਤੇ ਇਹਦਾ ਵੀਰ ਜੀ ਕੋਈ ਪਹਿਲੇ ਸੂਏ ਦਾ ਰਿਕਾਰਡ ਪਤਾ ਕੀਤਾ?
ਇਹ 13-14 ਕਿਲੋ ਦੁੱਧ ਭਰਾਇਆ।
13-14।
ਅੱਜ ਕੱਲ ਤੇ ਨਹੀਂ ਵੀਰੇ, ਮੈਂ ਆਖਾਂ 20 22।
ਹਾਂਜੀ।
13-14 ਕਿਲੋ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਭਰਾਇਆ, ਸੂਆ ਦੂਜਾ ਹੀ ਆ।
ਠੀਕ ਹੈ।
ਜਨਾਨੀ ਚੋਂਦੀ ਰਹੀ ਪੀੜੀ ਡਾਹ ਕੇ, ਭਾਵੇਂ ਮੰਗਾ ਪਾਉਂਦੀ ਵੀ ਨਹੀਂ ਲੋੜ ਕੋਈ।
ਅੱਛਾ ਜੀ।
ਬਿਲਕੁਲ ਠੰਡੀ ਧੀਰੀ।
ਠੀਕ ਹੈ ਜੀ। ਤੋਰੀਏ ਵੀਰ ਜੀ। ਲਓ ਵੀ ਦੋਸਤੋ, ਕਨਫਰਮ ਹੈ ਜਿਹੜੀ ਦੂਜਾ ਸੂਆ ਸੂਣੀ ਹੈ, ਚੰਗੀ ਦੋਸਤੋ ਜੰਮੀ ਪਲੀ ਹੈ। ਟਾਈਮ ਅਜੇ ਜਿਹੜਾ ਦੋਸਤੋ ਖੜਦੀ ਆ 10 ਤੋਂ 12 ਦਿਨ ਦਾ ਟਾਈਮ ਇਹਨੇ ਬੜੇ ਮਜ਼ੇ ਨਾਲ ਲੈ ਲੈਣਾ, ਕਿਉਂਕਿ ਇਹ ਰਾਜੀ ਹੈ ਪੂਰੀ। ਸਾਹੀਵਾਲ ਦੇ ਨਾਲ ਦੋਸਤੋ ਕ੍ਰਾਸ ਅੰਗ ਰੱਖਦੀ ਹੈ ਜ਼ਰੂਰ। ਬਾਕੀ ਦੋਸਤੋ ਠੰਡੀ ਸੀਲ ਹੈ, ਵੀਰ ਨੇ ਤੁਹਾਨੂੰ ਹੱਥ ਉੱਤੇ ਲਾ ਕੇ ਵਿਖਾਤਾ, ਇੱਕ ਵਾਰ ਦੁਬਾਰਾ ਫੇਰ ਕੋਸ਼ਿਸ਼ ਕਰਾਂਗੇ। ਲਓ ਜੀ ਦੋਸਤੋ, ਐ ਬਿਲਕੁਲ ਸੀਲ ਲੱਗ ਗਿਆ ਜੀ ਪੂਰੀ ਆ, ਕਰ ਲਓ ਚੈੱਕ। ਬਾਕੀ ਦੋਸਤੋ ਜਿਹੜੇ ਵੀਰ ਨੇ ਆਉਣਾ, ਪਸ਼ੂ ਗੱਭਣ ਆ, ਆਪਣੀ ਤਿੱਪ ਕੇ ਚੌਵਾਂ ਥਣਾਂ ਦੀ ਪਾਸ ਕਰਕੇ ਤਸੱਲੀ ਕਰਕੇ ਖਰੀਦਿਆ ਕਰੋ। ਲਿਓ ਵੀਰ ਜੀ ਬੰਦ। ਰਾਜੀ ਦੋਸਤੋ ਚੰਗੀ ਹੈ। ਦਿਨ ਅਜੇ ਦੋਸਤੋ ਜਿਹੜਾ ਟਾਈਮ ਆ ਜੇ ਤਕਰੀਬਨ 10 ਤੋਂ 12 ਦਿਨ ਦਾ ਲੈ ਲੈਣਾ ਤੇ ਸੂੰਦੇ ਸਮੇਂ ਤੱਕ ਦੋਸਤੋ ਜਿਹੜਾ ਅਡਰ ਕੁਆਲਿਟੀ ਚੰਗੀ ਤਿਆਰ ਕਰ ਲੈਣੀ। ਥਣਾਂ ਥਣਾਂ ਦੀ ਸਪੇਸ ਚੈੱਕ ਕਰ ਲਓ। ਹੱਥੀਂ ਚਵਾਈ ਮੁੱਠੀ ਵਾਲਾ ਥਣ ਦੋਸਤੋ ਵਧੀਆ ਵਾ।
ਪੁੱਤ।
ਅੱਛਾ ਵੀਰ ਜੀ, ਮਤਲਬ ਇਹਦਾ ਕੀ ਮੁੱਲ ਕਰਦੇ ਆਪਾਂ?
ਮੁੱਲ ਖਹਿਰਾ ਸਾਹਿਬ ਇਹਦਾ ਕਰਦੇ ਆ ਤਕਰੀਬਨ ਪਾਣੀ 45,000 ਤੇ 40 ਚੋਂ ਥੋੜਾ ਬਹੁਤਾ ਮਾਨਤਾਨ ਕਰਾਂਗੇ ਜਿਹੜਾ ਲੈਣ ਦੇਣ ਵਾਲਾ ਵੀਰ।
ਅੱਛਾ ਜੀ। ਅੱਛਾ ਜੀ,
ਇੱਥੇ ਕੋਈ ਗੱਲ ਕਰੀ ਜੀ ਮੁੜ ਕੇ ਭੈਣ ਭਰਾ ਆਏ ਨਾ ਕੋਈ ਗੱਲ ਕਰੀ, ਉਹ ਵੱਖਰੀ, ਉਹ ਨਹੀਂ ਗੱਲ।
ਠੀਕ ਹੈ ਜੀ।
40 ਚ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਲਓ ਦੋਸਤੋ, ਵੀਰ ਨੇ 45,000 ਡਿਮਾਂਡ ਇਹਦੀ ਗਾਂ ਦੀ ਰੱਖਤੀ ਤੇ 40,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕਿ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮੌਕੇ ਤੇ ਛੋੜ ਛੱਪਾ ਜ਼ਰੂਰ ਹੋਊਗਾ।
ਹਾਂਜੀ ਸਰ।
ਬਾਕੀ ਦੋਸਤੋ ਜ਼ਿਆਦਾ ਨਹੀਂ, ਕੋਈ ਹਲਕਾ ਫੁਲਕਾ ਮਾਨਤਾਨ ਦੋਸਤੋ ਜ਼ਰੂਰ ਹੁੰਦਾ। ਵੀਡੀਓ ਦੇ ਵਿੱਚ ਜਿਹੜੇ ਮੁੱਲ ਦੱਸੇ ਤੇ ਫਿਕਸ ਨਹੀਂ ਹੁੰਦੇ, ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਅਗਲੇ ਨੰਬਰ ਬਾਰੇ ਦੱਸੀਏ ਵੀ 2 ਨੰਬਰ ਬਾਰੇ।
ਇਹ ਵੀਰ ਜੀ ਜਰਸੀ ਆ, ਸੂਆ ਦੂਜਾ ਇਹਦਾ।
ਹਾਂਜੀ। ਅੱਛਾ ਜੀ।
ਹਾਂਜੀ, ਗਾੜੀ ਥਣ ਭਾਂਡੇ ਚੰਗੀ ਮਾਲਕਾ, ਇਹ ਵੀ ਦਿਨ 5-7 ਲੈ ਜੂਗੀ।
ਹਾਂਜੀ। ਲਓ ਦੋਸਤੋ, ਇਹਦੀ ਥਣਾਂ ਦੀ ਆ ਕੁਆਲਿਟੀ ਕਰ ਲਓ ਚੈੱਕ ਤੇ ਆਰਡਰ ਕੁਆਲਿਟੀ ਕਰੀ ਦੀ ਤਾਂ।
ਹਾਂਜੀ, ਇਧਰ ਦੇਖੋ, ਬਹੁਤ ਝੋਲਾ ਝਾਲਾ ਇਧਰ ਲੱਗਾ, ਇਧਰ ਝੋਲਾ ਝਾਲਾ ਬਹੁਤ ਬਹੁਤ ਝੋਲਾ ਝਾਲਾ
ਹਾਂਜੀ ਹਾਂਜੀ। ਦੋਸਤੋ ਅਜੇ ਟਾਈਮ ਇਹਦਾ ਪਿਆ ਵਾ ਸੂਣ ਦੇ ਵਿੱਚ ਇਹਦਾ ਵੀ, ਬਾਕੀ ਦੂਜਾ ਸੂਆ ਇਹ ਵੀ ਸੂਣੀ ਹੈ, ਥੋੜਾ ਜਿਹਾ ਲਿੱਸਾਪਨ ਜ਼ਰੂਰ ਰੱਖਦੀ ਹੈ ਕਿ ਸਾਂਭ ਘੱਟ ਵਾਲੇ ਘਰੋਂ ਆਈ ਹੈ।
ਹੈਗੀ ਪਿਓਰ ਜਰਸੀ ਆ।
ਠੀਕ ਹੈ ਜੀ।
ਜਰਸੀਆਂ ਵੈਸੇ ਖਹਿਰਾ ਸਾਹਿਬ ਥੋੜੀਆਂ ਤਕਰੀਬਨ ਹੀ ਲਿੱਸੀਆਂ ਜਿਹੀਆਂ ਮਿਲਦੀਆਂ ਹੁੰਦੀਆਂ, ਥੋੜੇ ਲਿੱਸਾ ਮਾਲ।
ਹਾਂਜੀ ਹਾਂਜੀ, ਇਹਨਾਂ ਦਾ ਮਤਲਬ ਕੱਦ ਕਾਠ ਇਦਾਂ ਦਾ ਹੀ ਰਹਿੰਦਾ ਜੀ।
ਹਾਂਜੀ ਹਾਂਜੀ, ਤੇ ਵੱਡਾ ਘੱਟ ਕਾਫੀ, ਛੋਟਾ ਨਹੀਂ ਆ।
ਠੀਕ ਹੈ ਜੀ।
ਹਾਂਜੀ, ਪੰਜਾਬ ਦੀ ਜਰਸੀ।
ਪੰਜਾਬ ਵਾਲੀ ਜਰਸੀ ਹੈ ਦੋਸਤੋ, ਕਰ ਲਓ ਚੈੱਕ ਤੇ ਤੋਰ ਕੇ ਦਿਖਾਈਏ ਵੀਰਾਂ ਨੂੰ। ਲਿੱਸਾਪਨ ਤੁਹਾਨੂੰ ਦੋਸਤੋ ਮੈਂ ਦੱਸਤਾ ਪਹਿਲਾਂ ਵੀ ਜ਼ਰੂਰ ਰੱਖਦੀ ਆ, ਸਾਂਭ ਘੱਟ ਵਾਲੇ ਘਰੋਂ ਆਈ ਹੈ। ਤੇ ਕਿੰਨਾ ਕੁ ਵੀਰੇ ਚਵਾ ਦੂਗੀ ਦੁੱਧ, ਉਮੀਦ ਕਿੰਨੀ ਕੁ ਤੂੰ ਕਰਦੇ ਆ?
ਦੁੱਧ ਵੀ 14-15 ਕਿਲੋ ਚਵਾਊਗੀ ਗਾਂ।
ਅੱਛਾ ਜੀ।
ਹਾਂਜੀ ਹਾਂਜੀ।
14-15 ਲੀਟਰ ਦੋਸਤੋ ਦੁੱਧ ਵੀਰ ਕਹਿੰਦਾ ਵੀ ਚਵਾ ਦੂਗੀ, ਕਿਉਂਕਿ ਇੰਨਾ ਕਿ ਇਹਨੇ ਪਹਿਲੇ ਸੂਏ 'ਚ ਚਵਾਇਆ ਵਾ ਦੁੱਧ। ਬਾਕੀ ਦੋਸਤੋ ਜਿਹੜਾ ਪਸ਼ੂ ਇੱਕ ਸੂਆ ਸੋਇਆ ਹੁੰਦਾ ਉਹਦੀ ਦੋਸਤੋ ਥੋੜੀ ਕਨਫਰਮ ਹੋ ਜਾਂਦੀ ਗੱਲ ਵੀ ਇਹਨੇ ਕਿੰਨਾ ਕੁ ਪਹਿਲੇ ਸੂਏ 'ਚ ਚਵਾਤਾ। ਬਹਿਣੀ ਵਾਲੇ ਪਾਸੇ ਦੋਸਤੋ ਤੁਹਾਨੂੰ ਥਣਾਂ ਦੀ ਕੁਆਲਿਟੀ ਚੈੱਕ ਕਰਵਾ ਦਿੰਦਾ। ਹੱਥੀਂ ਚਵਾਈ ਮੁੱਠੀ ਦਾ ਥਣ ਦੋਸਤੋ ਬਹੁਤ ਵਧੀਆ ਲੱਗਾ ਨੂੰ। ਤੇ ਅਜੇ ਵਾਲਟਾਂ ਜਿਹੜੀਆਂ ਪਈਆਂ ਕਾਫੀ ਪਈਆਂ ਹਵਾਨੇ ਦੇ ਵਿੱਚ। ਅੱਛਾ ਵੀਰ ਜੀ, ਇਹਦਾ ਕੀ ਮੁੱਲ ਕਰਨਾ?
ਇਹਦਾ ਮੁੱਲ ਤੇ ਸ਼ਾਹ ਜੀ 45,000 ਰੁਪਇਆ, ਪੂਰੇ 40 ਦੀ ਦਾਂਗੇ ਬੱਚੀ, ਪੂਰੇ 40।
ਹਾਂਜੀ। ਇਹ ਜੋ 40 ਤੋਂ। ਲਓ ਦੋਸਤੋ, ਮੁੱਲ ਇਹਦਾ ਵੀਰ ਨੇ ਇਹਦਾ ਵੀ 45 ਰੱਖਿਆ।
ਕੋਈ ਆਏਗਾ ਤਾਂ ਥੋੜਾ ਬਹੁਤਾ ਛੋਟ ਛੱਪਾ ਕਰਾਂਗੇ ਤੇ ਦੇ 40,000 ਦੀ ਦਾਂਗੇ ਬੈਠ ਕੇ।
ਹਾਂਜੀ। 40,000 ਚੋਂ ਵੀਰ ਕਹਿੰਦਾ ਵੀ ਮਾਨਤਾਨ ਹੋਊਗਾ ਜ਼ਰੂਰ, ਤੇ ਜਿਹੜੀ ਪਹਿਲੇ ਨੰਬਰ ਤੇ ਵਿਖਾਈ ਉਹਦਾ ਵੀ 40,000 ਤੋਂ ਮਾਨਤਾਨ ਹੋਊਗਾ। ਅੱਛਾ ਵੀਰ ਜੀ, ਜੇ ਕੋਈ ਵੀਰ ਜੋੜਾ ਖਰੀਦਦਾ ਫੇਰ ਕੋਈ ਮਾਨਤਾਨ ਕਿੰਨਾ ਕੁ?
ਵੀਰੇ ਵੇਖੋ ਜੀ, ਮੈਂ ਤਾਂ ਵੈਸੇ ਕੱਲੀ ਕੱਲੀ ਗਾਂ ਲਈ ਆ, ਤੇ ਚਲੋ ਤੁਹਾਨੂੰ ਜਿੰਦੇ ਮੈਂ ਫਿਕਸ ਜੇ ਰੇਟ ਦੱਸਿਆ, ਜ਼ਿਆਦਾ ਨਹੀਂ।
ਹਾਂਜੀ ਹਾਂਜੀ।
ਹਾਂਜੀ, ਮੌਕੇ ਦਾ ਛੋਟ ਛੱਪਾ ਹੋ ਜੂ।
ਠੀਕ, ਚਲੋ ਅੱਛਾ ਮੌਕੇ ਤੇ ਹੋ ਜਾਊਗਾ ਹੈ ਨਾ। ਠੀਕ ਹੈ ਜੀ। 3 ਨੰਬਰ ਬਾਰੇ ਦੱਸੀਏ ਵੀਰ।
ਇਹ ਪਹਿਲਾ ਸੂਆ ਵੀਰੇ।
ਅੱਛਾ ਜੀ।
ਹਾਂਜੀ, ਹੈਗੀ ਇਹ ਵੀ ਜਰਸੀ ਚ, ਜਰਸੀਆਂ ਜੇ ਆਉਂਦੀ ਆ।
ਕਿੰਨਾ ਟਾਈਮ ਖੜਦੀ ਹੈ? ਜਰਸੀ ਤੇ ਸਾਹੀਵਾਲ ਦੇ ਨਾਲ ਕ੍ਰੋਸ ਹੈ।
ਨਹੀਂ, ਸਾਹੀਵਾਲ ਦਾ ਨਹੀਂ, ਜਰਸੀ ਤੇ HF ਜ਼ਿਆਦਾ ਵਾ, ਜਰਸੀ ਜ਼ਿਆਦੀ ਆ। ਮੂੰਹ ਵੇਖੋ ਜਰਸੀ ਤੇ ਲੱਗਾ ਸਰ।
ਲਓ ਜੀ ਦੋਸਤੋ, ਕਰ ਲਓ ਚੈੱਕ ਇਹਦੀ ਫੇਸ ਕੁਆਲਿਟੀ। HF ਤੇ ਜਰਸੀ ਦੇ ਨਾਲ ਦੋਸਤੋ ਕ੍ਰੋਸ ਅੰਗ ਰੱਖਦੀ ਹੈ। ਇਹ ਕਿੰਨਾ ਕੁ ਟਾਈਮ ਇਹ ਖੜਦੀ ਵੀਰ?
ਇਹ ਭਾਜੀ 5-7 ਦਿਨ ਹੀ ਖੜੂਗੀ।
ਲਓ ਦੋਸਤੋ, ਆਰਡਰ ਕੁਆਲਿਟੀ ਜਿਹੜੀ ਸੋਹਣੀ ਤਿਆਰ ਕਰੀ ਹੁੰਦੀ ਹੈ, ਫਿਕਸ ਤੇ ਪੂਰਾ ਨਿੱਗਰ ਹਵਾਨਾ ਤਿਆਰ ਕੀਤਾ ਨੇ। ਅਗਲੇ ਪਾਸੇ ਨੂੰ ਦੋਸਤੋ ਹਵਾਨਾ ਕਾਫੀ ਵਿਖਾ ਰਹੀ ਹੈ। ਤੇ ਆਹ ਜਿਹੜੀ ਥਣਾਂ ਦੀ ਕੁਆਲਿਟੀ ਕਰ ਲਓ ਚੈੱਕ ਦੀ। ਤੋਰੀਏ ਵੀਰ ਨੂੰ ਵੀ। ਪਹਿਲਾ ਸੂਆ ਦੋਸਤੋ ਸੋਹਣੀ। ਅੱਛਾ ਵੀਰ, ਦੰਦਾਂ ਚੋਂ ਵੇਖੀ ਕਿੰਨਾ ਜਵਾਨ ਹੋ ਗਈ ਕਿ ਇਹ?
ਚੌਗੀ ਛਿੱਗੀ ਆ।
ਅੱਛਾ ਜੀ, ਕਨਫਰਮ ਨਹੀਂ ਹੈ।
ਹਾਂਜੀ ਹਾਂਜੀ, ਕਨਫਰਮ ਨਹੀਂ, ਮੈਂ ਨਾ ਜ਼ਿਆਦਾ ਕੋਈ ਧਿਆਨ ਨਹੀਂ ਦਿੱਤਾ ਹੈਗਾ। ਚੌਗੀ ਛਿੱਗੀ ਹੋਊਗੀ।
ਠੀਕ ਹੈ ਜੀ। ਲਓ ਦੋਸਤੋ, ਆਰਡਰ ਪੂਰਾ ਨਿੱਗਰ ਆ।
ਲੈ ਆ ਵੀ। ਬਾਕੀ ਦੋਸਤੋ ਸੋਹਣੀ ਹੈ ਜਿੰਨੀ ਵੀ ਹੈਗੀ, ਜੰਮੀ ਪਲੀ ਚੰਗੀ ਰਾਜੀ ਹੈ। ਅੱਛਾ ਵੀਰ ਜੀ, ਵੀ ਠੰਡੀ ਸੀਲ ਹੈ ਜੀ?
ਹਾਂਜੀ, ਬਿਲਕੁਲ ਬਿਲਕੁਲ। ਪਹਿਲਾ ਸੂਆ ਜੀ।
ਕੁਆਲਿਟੀ ਦੋਸਤੋ ਸੋਹਣੀ ਗਾਂ ਨੂੰ ਤਿਆਰ ਕਰੀ ਆਉਂਦੀ ਹੈ। ਤੇ ਇਹਦਾ ਵੀਰ ਕੀ ਮੁੱਲ ਕਰਨਾ?
ਇਹਦਾ ਸ਼ਾਹ ਜੀ ਮੁੱਲ ਤਾਂ ਭਾਵੇਂ 38 40 ਕਰੀ ਜਾਵਾਂ, 35,000 ਦੀ ਲਾਸਟ ਦੇਣੀ ਆ।
35,000 ਦੇ?
ਪੂਰੇ 35,000 ਦੀ। ਤਿੰਨੇ ਮਾਲ ਭਾਵੇਂ ਕੋਈ ਵੀਰ ਵਪਾਰੀ ਭਰਾ ਵੀ ਲੈ ਜੇ, ਮਾਲ ਗਾਂ ਵੀ ਵਿਕਣ ਵਾਲਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ 35,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕਿ ਮਾਣ ਤਾਣ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ, ਮੌਕੇ ਤੇ ਛੋੜ ਛੱਪਾ ਜ਼ਰੂਰ ਹੋਊਗਾ। ਬਾਕੀ ਦੋਸਤੋ ਇਹਨਾਂ ਤੋਂ ਬਿਨਾਂ ਤੁਹਾਨੂੰ ਦੋ ਮੱਝਾਂ ਵਾ ਵੀਰ ਦੇ ਕੋਲ, ਇੱਕ ਮੱਝ ਜਿਹੜੀ ਤੋਕੜ ਤੇ ਇੱਕ ਜਿਹੜੀ ਸੱਜਰ ਸੂਈ ਵੀ ਤੁਹਾਨੂੰ ਦਿਖਾਉਂਦੇ ਆ ਜੀ। ਹਾਂਜੀ ਬਾਈ ਜੀ, ਇਸ ਮੱਝ ਬਾਰੇ ਦੱਸੀਏ ਕੀ ਡਿਟੇਲ ਹੈ ਜੀ? ਕਿੰਨਵਾਂ ਸੂਆ ਸੂਈ ਜੀ?
ਇਹ ਵੀਰ ਜੀ ਸੂਆ ਪਹਿਲਾ ਸੂਈ ਆ।
ਅੱਛਾ ਜੀ।
ਸੂਈ ਨੂੰ ਇਹਨੂੰ 3 ਕੁ ਮਹੀਨੇ ਤਕਰੀਬਨ ਹੋ ਗਏ ਆ।
ਅੱਛਾ ਜੀ।
ਬੱਚਾ ਨਹੀਂ ਇਹਦੇ ਮਗਰ ਹੈਗਾ।
ਬੱਚਾ ਨਹੀਂ ਹੈਗਾ।
ਦੁੱਧ ਇਹ ਪੱਕਾ 6 ਕਿਲੋ ਹੈਗਾ।
6 ਕਿਲੋ।
ਹਾਂਜੀ, ਇਹ ਵੀ ਨਾ ਵੀਰ ਜਿਹਨਾਂ ਤੋਂ ਲਈ ਆ, ਥੋੜੀ ਘਾਟੇ ਬਣ ਬੁੱਟ ਘੱਟ ਪਾਉਂਦੇ।
ਅੱਛਾ ਜੀ।
ਹੋ ਸਕਦਾ ਵੀ 7-8 ਹੀ ਚਵਾ ਦੇ ਇੱਕ ਦਿਹਾੜੀ ਡੰਗ ਨੂੰ। ਹਾਲ ਦੀ ਘੜੀ 6 ਕਿਲੋ।
ਅੱਛਾ, ਤੇ ਮਿਲਦੀ ਕਿੱਦਾਂ ਇਹ?
ਮਿਲਦੀ ਬਿਲਕੁਲ ਪਹਾੜੇ ਤੇ, ਕੋਈ ਟੀਕਾ ਟੱਲਾ ਨਹੀਂ।
ਅੱਛਾ, ਟੀਕਾ ਨਹੀਂ ਕੋਈ
ਇਦਾਂ ਹੀ ਪੱਠੇ ਪਾ ਕੇ ਤੇ ਮਾੜਾ ਜਿਹਾ ਵੰਡ ਪਾਓ ਤੇ ਬਹਿ ਜਾਓ ਥੱਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ ਨਿਸ਼ਾਨੀਆਂ ਕੋਈ ਨੀਲੀ ਰਾਵੀ ਨਾਲ ਕਵਰ ਕਰਦੀ ਹੈ, ਪੂਛ ਵਾਈਟ ਹੈ, ਦੋਵੇਂ ਖੁਰ ਵਾਈਟ ਹੈ ਤੇ ਅੱਖਾਂ ਦੋਸਤੋ
ਇੱਕ ਮੇਨ ਗੱਲ ਹੋਰ ਵੀ ਜੇ, ਆਹ ਥਣ ਥੋੜਾ ਜਿਹਾ ਛੋਟਾ ਰੱਖਦੀ ਪਰ ਧਾਰ ਦਾ ਵੀ ਫਰਕ ਨਹੀਂ।
ਅੱਛਾ, ਮਤਲਬ ਥਣ ਥੋੜਾ
ਹਾਂ, ਇਹ ਵਿਖਾ ਦਈਏ ਆਪਣੇ ਭੈਣ ਭਰਾਵਾਂ ਨੂੰ।
ਲਓ ਦੋਸਤੋ, ਬਹਿਣੀ ਵਾਲਾ ਜਿਹੜਾ ਮਗਰਲਾ ਥਣ ਥੋੜਾ ਜਿਹਾ ਉੱਚਾ ਰੱਖਦੀ ਹੈ।
ਇਹ ਉੱਚਾ ਰੱਖਦੀ ਪਰ ਦੋਵੇਂ ਪਿਛਲੇ ਨਾਲ ਪਿਛਲਾ ਚੋ ਲੇ, ਅਗਲੇ ਨਾਲ ਅਗਲਾ, ਕੋਈ ਆਣ ਕੇ ਚੋ ਲੇ ਮੇਰਾ ਵੀਰ।
ਠੀਕ ਹੈ ਜੀ।
ਤੇ ਧਾਰ ਦਾ ਵੀ ਫਰਕ ਨਹੀਂ ਆ।
ਠੀਕ ਹੈ ਜੀ।
ਹਾਂ।
ਬਾਕੀ ਦੋਸਤੋ ਦੁੱਧ ਵੀਰ ਕਹਿੰਦਾ ਵੀ ਐ ਬਰਾਬਰ ਆ।
ਹਾਂਜੀ।
ਤੇ ਆਹ ਦੀ ਫੇਸ ਕੁਆਲਿਟੀ ਦੋਸਤੋ ਕਰ ਲਓ ਚੈੱਕ। ਦੋਸਤੋ ਸਾਰੇ ਕੱਟ ਹੈਗੇ ਆ, ਮੱਥਾ ਵੀ ਦੋਸਤੋ ਦਾ ਵਾਈਟ ਆ, ਅੱਖਾਂ ਦੋਵੇਂ ਬਿੱਲੀਆਂ ਮਣਕੀਆਂ ਤੇ ਮੂੰਹ ਤੇ ਵੀ ਨਿਸ਼ਾਨ ਹੈਗਾ ਜੀ। ਖੁਰ ਦੋਸਤੋ ਅਗਲੇ ਬਲੈਕ ਹੈ ਤੇ ਮਗਰਲੇ ਦੋਵੇਂ ਖੁਰ ਵਾਈਟ ਆ, ਪੂਛ ਵਾਈਟ ਹੈ ਜੀ। 80% ਜਿਹੜੀ ਨੀਲੀ ਰਾਵੀ ਦੇ ਨਾਲ ਦੋਸਤੋ ਹੁੰਦੀ ਹੈ। ਤੋਰੀਏ ਵੀਰ ਨੂੰ ਵੀ। 6 ਕਿਲੋ ਦੁੱਧ ਦੋਸਤੋ ਮੌਕੇ ਦਾ ਤਿਆਰ ਆ।
6 ਕਿਲੋ ਵੀ ਕੰਡੇ ਵਾਲਾ।
ਤਸੱਲੀ ਦੋਸਤੋ ਜਿਹੜੇ ਵੀਰ ਨੇ ਕਰਨੀ ਆ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਕਰ ਲਓ, ਕਿਉਂਕਿ ਪਸ਼ੂ ਸੂਇਆ ਵਾ। ਪਹਿਲਾ ਸੂਆ ਦੋਸਤੋ ਸੂਈ ਹੈ, ਥੋੜੀ ਜਿਹੀ ਮਤਲਬ ਸਾਂਭ ਘੱਟ ਵਾਲੇ ਘਰੋਂ ਆਈ ਹੈ। ਬਾਕੀ ਦੋਸਤੋ ਚਮੜੀ ਬਰੀਕ ਹੈ, ਸਿੰਗਲ ਹੱਡੀ ਦੀ ਹੈ। ਆ ਲਓ ਜੀ, ਵੀਰ ਨੇ ਜਿਹੜੀ ਕਮੀ ਇਹ ਚ ਤੁਹਾਨੂੰ ਦੱਸ ਹੀ ਦਿੱਤੀ ਹੈ ਵੀ ਇਹਦਾ ਬਹਿਣੀ ਵਾਲੇ ਪਾਸੇ ਦਾ ਥਣ ਥੋੜਾ ਉੱਚਾ ਰੱਖਦੀ ਹੈ, ਬਾਕੀ ਧਾਰਾਂ ਬਰਾਬਰ ਹੈ ਜੀ। ਅੱਛਾ ਵੀਰ ਜੀ, ਕੀ ਮੁੱਲ ਇਹਦਾ ਕਰਦੇ ਆ?
ਇਹਦਾ ਮੁੱਲ ਸ਼ਾਹ ਜੀ 45,000 ਰੁਪਿਆ।
ਹਾਂਜੀ।
ਤੇ ਪੂਰੇ 40 ਦੀ ਦੇਣੀ ਆ। ਕੋਈ ਵੀਰ ਆਖੇ ਨਾ ਵੀ ਮੈਨੂੰ 38 ਲੈ ਲੈ, 37 ਲੈ ਲੈ, ਨਹੀਂ ਹੋਣੀ।
ਠੀਕ ਹੈ ਜੀ।
ਤੇ ਪੂਰੇ 40,000 ਦੀ ਲਾਸਟ ਦੇਣੀ ਆ ਝੋਟੀ। ਝੋਟੀ ਹੈਗੀ ਆ 3 ਮਹੀਨੇ ਦੀ ਸੂਈ, ਬੱਚਾ ਇਹਦਾ ਗਿਆ ਮਰ, ਸਾਂਭ ਥੋੜੀ ਜਿਹੀ ਘੱਟ ਹੀ ਵੀਰਾਂ ਦਾ, ਦੁੱਧ 8 ਕਿਲੋ ਝੋਟੀਆਂ ਚਵਾ ਦੇਣਾ।
ਠੀਕ ਹੈ ਜੀ।
ਹਾਂ, ਤੇ ਕੋਈ ਟੀਕਾ ਟੱਲਾ ਨਹੀਂ ਲੈਂਦੀ, ਇਦਾਂ ਹੀ ਵੰਡ ਪਾਓ ਤੇ ਚੋਵੇ ਭਾਵੇਂ ਜਨਾਨੀ ਚੋ ਲੇ, ਭਾਵੇਂ ਬੰਦਾ ਚੋ ਲੇ, ਕੋਈ ਇਹਨੂੰ ਪਾਥ ਹੁੱਥ ਦੀ ਪਛਾਣ ਨਹੀਂ।
ਠੀਕ ਹੈ ਜੀ।
ਹਾਂਜੀ।
ਦੋਸਤੋ 45,000 ਰੁਪਿਆ ਵੀਰ ਨੇ ਡਿਮਾਂਡ ਰੱਖੀ ਤੇ 40,000 ਰੁਪਏ ਦੇ ਵਿੱਚ ਵੀਰ ਕਹਿੰਦਾ ਕੋਈ ਛੋੜ ਛੱਪਾ ਹੀ ਮੌਕੇ ਤੇ ਥੋੜਾ ਬੜਾ ਹੋਣਾ ਵਾ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਕਰ ਦੂੰਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਖਰੀਦ ਸਕਦੇ ਜੇ। ਇਸ ਤੋਂ ਅੱਗੇ ਦੋਸਤੋ ਇੱਕ ਮੱਝ ਜਿਹੜੀ ਸੱਜਰ ਸੂਈ ਹੈ। ਹਾਂਜੀ ਵੀਰ ਜੀ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਸਾਰੀ ਘਰ ਵਾਲਿਆਂ ਦੇ ਕਹਿਣ ਮੁਤਾਬਕ ਤੀਜਾ ਵਾ, ਕੋਈ ਵੀਰ ਚੌਥਾ ਵੀ ਮੰਨ ਲੇ।
ਠੀਕ ਹੈ ਜੀ।
ਪੂਰੇ ਵਜਨ ਵਾਲੀ ਮੈਂਹ ਆ, ਵੱਡੀ ਮੈਂਹ ਆ।
ਹਾਂਜੀ।
ਤੇ ਇਹ ਵੀ ਜਿੰਨਾ ਤੋਂ ਆਪਾਂ ਲਈ ਮੈਂਹ, ਥੋੜੀ ਸੇਵਾ ਘੱਟ ਹੀ ਬੰਦਿਆਂ ਦੀ।
ਹਾਂਜੀ।
ਤੇ ਜਿੱਦਣ ਮੈਂ ਲਿਆਂਦੀ ਉਦੋਂ ਤਾਂ ਚਲੋ ਥੋੜਾ ਸੀ ਦੁੱਧ, ਬੋਲਾ ਸੀ। ਹੁਣ 7 ਕਿਲੋ ਕਰ ਰਹੀ ਆ।
7 ਕਿਲੋ ਕਰ ਰਹੀ ਹੈ।
7 ਕਿਲੋ ਕਰ ਰਹੀ ਆ, ਹੋਰ 4 ਦਿਨ ਕੋਈ ਸਾਂਭ ਲੂ। ਮੇਰੇ ਦੀ ਪਹਿਲਾਂ ਇਹੋ ਸਲਾਹ ਸੀ ਵੀ 4 ਦਿਨ ਸਾਂਭ ਲਈਏ, ਸਾਂਭ ਕੇ ਵੇਚਾਂਗੇ। ਚਲੋ ਤੁਸੀਂ ਆਏ, ਮੈਂ ਕਿਹਾ ਚੱਲ ਪਾ ਦਈਏ ਵੀਡੀਓ।
ਠੀਕ ਹੈ ਜੀ। ਅੱਛਾ, ਬੱਚਾ ਨਹੀਂ ਦਿੱਤਾ ਜੀ?
ਹਾਂਜੀ।
ਬੱਚਾ ਕੀ?
ਬੱਚਾ ਕੱਟਾ ਇਹਦੇ ਮਗਰ।
ਆ ਲਓ ਦੋਸਤੋ, ਕਰ ਲਓ ਚੈੱਕ, ਬੱਚਾ ਨੇ ਆ ਕੱਟਾ ਦਿੱਤਾ ਜੀ। ਤੇ ਵੀਰ, ਸੂਈ ਨੂੰ ਕਿੰਨਾ ਟਾਈਮ ਦੱਸਿਆ ਹੋਇਆ?
ਅੱਜ ਪੰਜਵਾਂ ਛੇਵਾਂ ਦਿਨ।
ਪੰਜਵਾਂ ਛੇਵਾਂ ਦਿਨ ਹੋ ਗਿਆ ਦੋਸਤੋ, ਬੌਲੇ ਤੋਂ ਬਾਹਰ ਨਿਕਲ ਕੇ ਦੁੱਧ ਦੇ ਵਿੱਚ ਆ ਗਈ ਆ।
ਹਾਂਜੀ।
ਤੇ 6-7 ਕਿਲੋ ਦੁੱਧ ਜਿਹੜਾ ਵੀਰ ਕਹਿੰਦਾ ਹੁਣ ਤਿਆਰ ਆ ਮੌਕੇ ਦਾ। ਸੂਆ ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਕੱਦ ਕਾਠ ਤੋਂ ਵਜਨ ਦੋਸਤੋ ਪੂਰਾ ਉਹ ਮੱਝ ਦਾ। ਤੋਰ ਕੇ ਤੁਹਾਨੂੰ ਦਿਖਾਉਣੇ ਆ, ਲਓ ਤੋਰੋ ਵੀਰ ਜੀ, ਖੋਲੋ।
ਗਾੜੀ ਖਹਿਰਾ ਸਾਹਿਬ, ਮੈਂਹ ਹੈਗੀ ਸੱਜਰ ਤੇ ਤੋਕੜਾਂ ਵਾਲਾ ਭਾ।
ਠੀਕ ਹੈ ਜੀ।
ਹਾਂਜੀ, 65,000 ਦੀ ਮੈਂਹ ਦੇ ਦਾਂ, 65,000 ਮੁੱਲ ਆ, ਉਹ ਚੋਂ ਮਾਣ ਤਾਣ ਹੋ ਜਾਊਗਾ।
ਠੀਕ ਹੈ ਜੀ।
60,000 ਪੂਰੇ ਦੀ ਮੈਂਹ ਦੇ ਦਾਂਗੇ।
ਠੀਕ ਹੈ ਜੀ।
ਜਿੱਦਣ ਮੈਂਹ 10 ਕਿਲੋ ਦੁੱਧ ਕਰੀ, ਭਾਵੇਂ ਵੀਰ ਕੋਈ 75 ਦੀ ਵੇਚ ਲੇ।
ਠੀਕ ਹੈ ਜੀ।
ਹਾਂਜੀ।
ਦੋਸਤੋ, 65,000 ਰੁਪਈਆ ਵੀਰ ਨੇ ਜਿਹੜੀ ਡਿਮਾਂਡ ਰੱਖਤੀ ਤੇ 60,000 ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਮਾਣ ਤਾਣ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਜ਼ਰੂਰ ਹੋ ਜਾਊਗਾ। ਬਾਕੀ ਦੋਸਤੋ, ਸਾਂਭ ਘੱਟ ਆ ਥੋੜੀ ਜਿਹੀ ਪਸ਼ੂ ਦੀ, ਕਿਉਂਕਿ ਜੇ ਪਸ਼ੂ ਚਾਰ ਦਿਨ ਸਾਂਭਿਆ ਗਿਆ ਤਾਂ ਦੁੱਧ ਦੋਸਤੋ ਨੇ ਚੰਗਾ ਚਵਾ ਦੇਣਾ ਵਾ, ਕੋਈ ਇਹਨੂੰ ਵੰਡ ਵੜੇਵਾਂ ਚੰਗਾ ਪੈ ਗਿਆ ਤੇ।
ਆ ਬੱਚਾ ਜੀ।
ਕੱਦ ਕਾਠ ਦੋਸਤੋ ਮੈਂਹ ਦਾ ਵਜਨ ਪੂਰਾ ਵਾ, ਕਰ ਲਓ ਚੈੱਕ। ਸੂਈ ਨੂੰ ਪੰਜਵਾਂ ਛੇਵਾਂ ਦਿਨ ਹੋ ਗਿਆ ਜੇ। ਬਾਕੀ ਦੋਸਤੋ, ਇਹ ਵੀ ਸੱਜਰ ਸੂਈ ਆ। ਪਸੰਦ ਜਿਹੜੇ ਵੀਰ ਨੂੰ ਹੋਊਗੀ, ਚੋ ਕੇ ਆਪਣੀ ਇੱਕ ਟਾਈਮ ਦੋ ਟਾਈਮ ਭਾਵੇਂ ਚੋ ਲਓ, ਤਸੱਲੀ ਕਰ ਲਓ। ਮੁੱਲ ਵੀ ਦੋਸਤੋ ਬਿਲਕੁਲ ਵੀਰ ਨੇ ਤੋਕੜਾਂ ਵਾਲਾ ਹੀ ਕੀਤਾ ਤਾ, ਕਿਉਂਕਿ ਇਹ 60,000 ਰੁਪਏ ਦੇ ਵਿੱਚ ਦੋਸਤੋ 6-7 ਕਿਲੋ ਦੁੱਧ ਵਾਲੀ ਜਿਹੜੀ ਮੱਝ ਤੁਹਾਨੂੰ ਮਿਲ ਜਾਣੀ ਹੈ। ਤੇ ਬਾਕੀ ਦੋਸਤੋ, ਸਭ ਤੋਂ ਵੱਡੀ ਗੱਲ ਹੈ ਵੀ ਸੂਈ ਵੀ ਸੱਜਰ ਹੈ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਕਰ ਲਓ ਚੈੱਕ ਇੱਕ ਵਾਰੀ। ਮਿਲਕ ਵੈਨ ਦੋਸਤੋ ਕਾਫੀ ਮੋਟੀ ਹੈ।
ਦੁੱਧ ਖਹਿਰਾ ਸਾਹਿਬ ਕੋਈ 4 ਦਿਨ ਸਾਂਭ ਲੂਗਾ ਨਾ, ਦੁੱਧ ਇਹਨੇ 10 ਕਿਲੋ ਹੀ ਮੈਂਹ ਨੇ ਭਰਾ ਦੇਣਾ ਵਾ।
ਜਿੰਨਾ ਮਤਲਬ
ਬਈ ਮੇਰੇ ਕੋਲ ਅਜੇ ਪਰਸੋਂ ਮੈਂਹ ਆਈ ਆ, ਉਦੋਂ ਥੋੜਾ ਸੀ ਦੁੱਧ, ਚਲੋ ਹੁਣ ਤਾਂ 7 ਕਿਲੋ ਕਰ ਰਹੀ ਆ।
ਠੀਕ ਹੈ।
ਤੁਰ ਪਈ ਆ ਮੈਂਹ ਦੁੱਧੋਂ।
ਠੀਕ ਹੈ।
ਤੇ ਜਿੱਦਣ ਮੈਂਹ 10 ਕਿਲੋ ਆਈ, ਮੈਂਹ ਕਿਤੇ ਦੀ ਕਿਤੇ ਵੱਡੀ ਮੈਂਹ, ਛੋਟੀ ਨਾ ਕੋਈ ਨੇ।
ਠੀਕ, ਠੀਕ।
ਇਹਦੇ ਵੇਖ ਸੂਆ ਵੀ ਤੀਜਾ ਚੌਥਾ ਹੀ ਆ, ਜ਼ਿਆਦਾ ਨਹੀਂ।
ਠੀਕ ਹੈ ਜੀ। ਲਓ ਦੋਸਤੋ, ਕਰ ਲਓ ਚੈੱਕ। ਦੋ ਮੱਝਾਂ ਜਿਹੜੀਆਂ, ਦੋਵੇਂ ਦੋਸਤੋ ਮੱਝਾਂ ਸੂਈਆਂ ਸਵਾਈਆਂ ਵਾ, ਆਪਣੀ ਚੋ ਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰ ਲਓ। ਤੇ ਗਾਵਾਂ ਜਿਹੜੀਆਂ ਦੋਸਤੋ ਤਿੰਨ ਮੈਂ ਵਿਖਾਈਆਂ, ਗਾਵਾਂ ਤਿੰਨੇ ਦੋਸਤੋ ਗੱਭਣ ਆ। ਥਣਾਂ ਦੀ ਦੋਸਤੋ ਚੈੱਕ ਪਾਸ ਕਰਕੇ ਤਿੱਪ ਕੇ ਆਪਣੀ ਖਰੀਦ ਕੇ ਤਸੱਲੀ ਕਰ ਲਓ। ਇੱਕ ਵਾਰੀ ਦੋਸਤੋ ਫੇਰ ਮੈਂ ਕੈਮਰਾ ਮਾਰ ਦਿੰਦਾ ਗਾਵਾਂ ਤਿੰਨਾਂ ਤੇ। ਪਹਿਲਾ ਸੂਆ ਦੋਸਤੋ ਜਰਸੀ ਤੇ HF ਦੇ ਨਾਲ ਕ੍ਰਾਸ ਆਉਂਦੀ ਹੈ। 4-5 ਦਿਨ ਦਾ ਟਾਈਮ ਅਜੇ ਪਿਆ ਜੇ ਸੂਣ ਦੇ ਵਿੱਚ। ਇਹ ਦੋਸਤੋ ਦੂਜਾ ਸੂਆ ਸੂਣੀ ਹੈ, ਪਿਓਰ ਜਰਸੀ ਪੰਜਾਬ ਵਾਲੀ। ਇਹ ਵੀ ਦੋਸਤੋ 4-5 ਦਿਨ ਦਾ ਟਾਈਮ ਲੈਂਦੀ ਸੂਣ ਦੇ ਵਿੱਚ ਅਜੇ। ਤੇ ਇਸ ਤੋਂ ਅੱਗੇ ਦੋਸਤੋ ਇੱਕ ਸਾਹੀਵਾਲ ਹੈ ਵੀਰ ਦੇ ਕੋਲ, ਟਾਈਮ ਅਜੇ ਇਹਦਾ ਸੂਣ ਦੇ ਵਿੱਚ 10-12 ਦਿਨ ਪਏ ਆ। ਤਿੰਨੇ ਗਾਵਾਂ ਜਿਹੜੀਆਂ ਦੋਸਤੋ ਗੱਭਣ, ਚੰਗੀ ਕੁਆਲਿਟੀ ਦੀਆਂ, ਚੰਗੀ ਬਰੀਡ ਵਾਲੀਆਂ ਵਾ। ਵੀਡੀਓ ਦੋਸਤੋ ਤੁਹਾਡਾ ਦੇਖਣ ਲਈ ਧੰਨਵਾਦ ਆ। ਬਾਕੀ ਦੋਸਤੋ ਨੰਬਰ ਮੈਂ ਜਿਹੜਾ ਵੀਰ ਦਾ ਸਕਰੀਨ ਤੇ ਚਲਾ ਦੂੰਗਾ, ਐਡਰੈਸ ਇੱਕ ਵਾਰੀ ਫੇਰ ਨੋਟ ਕਰ ਲਓ, ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਮਾਲਕ ਵੀਰ ਦਾ ਨਾਮ ਹੈਗਾ ਦੋਸਤੋ ਪਲਵਿੰਦਰ ਸਿੰਘ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।